ਲਾਈਵ ਤੇ ਚੈਨਲ ਦੇਖ ਰਹੇ ਸਾਰੇ ਅਸੀਂ ਸ੍ਰੋਤਿਆਂ ਨੂੰ ਜੀ ਆਇਆਂ ਆਖਦੇ ਹਾਂ ਜੀ ਅੱਜ ਅਸੀਂ ਇੱਕ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਜਿਸ ਦਾ ਪ੍ਰੋਗਰਾਮ ਦਾ ਨਾਮ ਹੈ ਰੂਬਰੂ ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਡੇ ਸਾਹਮਣੇ ਕਰਾਂਗੇ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਜੋ ਕਿ ਬਹੁਤ ਹੀ ਵਧੀਆ ਰਾਗੀ ਨੇ ਬਹੁਤ ਹੀ ਵਧੀਆ ਬਾਜਾ ਵਜਾਉਂਦੇ ਨੇ ਤੇ ਸਿਖਾਉਂਦੇ ਵੀ ਨੇ ਬੱਚਿਆਂ ਨੂੰ ਬਾਣੀ ਕੰਠ ਕਰਾਉਂਦੇ ਨੇ ਜੋ ਕਿ ਹਰਜੀਤ ਸਿੰਘ ਹਨ ਉਹ ਨੇਤਰਹੀਨ ਹਨ ਤਾਂ ਵੀ ਨੇਤਰਹੀਣ ਹੋਣ ਦੇ ਬਾਵਜੂਦ ਵੀ ਉਹ ਬਹੁਤ ਵਧੀਆ ਬਾਜਾ ਤੇ ਬਹੁਤ ਵਧੀਆ ਰਾਗਾਂ 'ਚ ਕੀਰਤਨ ਕਰਦੇ ਹਨ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਕੀਰਤਨ ਕਰ ਚੁੱਕੇ ਹਨ ਕੀਰਤਨ ਦੇ ਦੁਆਰਾ ਸੰਗਤਾਂ ਨੂੰ ਨਿਹਾਲ ਕਰ ਚੁੱਕੇ ਹਨ ਆਓ ਅਸੀਂ ਉਹਨਾਂ ਨੂੰ ਮਿਲਾਨਿਆਂ ਭਾਈ ਸਾਹਿਬ ਭਾਈ ਹਰਜੀਤ ਸਿੰਘ ਨੂੰ ਮਿਲੋ ਤੁਸੀਂ ਤੁਸੀਂ ਵੀ ਸੁਣੋ ਤੇ ਕਿੰਨਾ ਵਧੀਆ ਉਹਨਾਂ ਦਾ ਕੀਰਤਨ ਹੈ ਤੇ ਰਾਗਾਂ ਵਿੱਚ ਕੀਰਤਨ ਕਰਦੇ ਹਨ ਤੇ ਬੱਚਿਆਂ ਨੂੰ ਬਾਣੀ ਕੰਠ ਕਰਾਉਂਦੇ ਹਨ ਉਹਨਾਂ ਦਾ ਕਹਿਣਾ ਹੈ ਕਿ ਹਰ ਗੁਰਦੁਆਰੇ ਵਿੱਚ ਜੋ ਵੀ ਸ਼੍ਰੋਮਣੀ ਕਮੇਟੀ ਹੈ ਪ੍ਰਬੰਧਕ ਕਮੇਟੀ ਹੈ ਉਹ ਸਾਰੇ ਹੀ ਗੁਰਦੁਆਰਿਆਂ ਵਿੱਚ ਬੱਚਿਆਂ ਨੂੰ ਇਹ ਗੁਰਬਾਣੀ ਦੇ ਕੀਰਤਨ ਦੁਆਰਾ ਤੇ ਬਾਣੀ ਦੁਆਰਾ ਬੱਚਿਆਂ ਨੂੰ ਜਾਣੂ ਕਰਵਾਇਆ ਜਾਵੇ ਤਾਂ ਜੋ ਬੱਚੇ ਆਪਣੀ ਸਿੱਖੀ ਤੋਂ ਵਾਂਝੇ ਨਾ ਰਹਿਣ ਤੇ ਨਾ ਹੀ ਭੜਕ ਕੇ ਕਿਤੇ ਹੋਰ ਜਾਣ ਤੇ ਕਈ ਬੱਚੇ ਸਿੱਖੀ ਤੋਂ ਵਾਂਝੇ ਇਸ ਤਰ੍ਹਾਂ ਰਹਿ ਜਾਂਦੇ ਹਨ ਜੋ ਕਿ ਗੁਰਦੁਆਰਿਆਂ ਵਿੱਚ ਬੱਚਿਆਂ ਨੂੰ ਬਾਣੀ ਕੰਠ ਜਾਂ ਬਾਣੀ ਦੇ ਨਾਲ ਨਹੀਂ ਜੋੜਿਆ ਜਾਂਦਾ ਸੋਨੀ ਕਮੇਟੀ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਬੱਚਿਆਂ ਨੂੰ ਗੁਰਵਾਣੀ ਕੰਠ ਵਾਸਤੇ ਇੱਕ ਰਾਗੀ ਸਿੰਘ ਵਧੀਆ ਰੱਖਿਆ ਜਾਵੇ ਜੋ ਉਹਨਾਂ ਨੂੰ ਰਾਗਾਂ ਦੇ ਵਿੱਚ ਬਾਣੀ ਦੁਆਰਾ ਬੱਚਿਆਂ ਨੂੰ ਜਾਣੂ ਕਰਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਖਡੂਰ ਸਾਹਿਬ ਦੀ ਧਰਤੀ ਦੇ ਅੱਠ ਗੁਰਾਂ ਦੀ ਚਰਨਛੋਹ ਧਰਤੀ ਹੈ ਤੇ ਜੁੜੇ ਆ ਭਾਈ ਸਾਹਿਬ ਭਾਈ ਹਰਦੀਪ ਸਿੰਘ ਨਾਲ ਜਿਹੜੇ ਬਹੁਤ ਹੀ ਵਧੀਆ ਜਿਹੜਾ ਕੀਰਤਨ ਕਰਦੇ ਨੇ ਸੋ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਗੋਰਸੋ ਕੇ ਪਰਿਵਾਰ ਆ ਤੇ ਭਾਈ ਸਾਹਿਬ ਤੁਸੀਂ ਦੇਖ ਸਕਦੇ ਹੋ ਕਿ ਭਾਈ ਸਾਹਿਬ ਦੇ ਜਿਹੜੇ ਅੱਖਾਂ ਦੀ ਲਾਈਟ ਜਿਹੜੀ ਨਹੀਂ ਹੈਗੀ ਹੈ ਪਰ ਫਿਰ ਵੀ 500 ਜਿਹੜਾ ਸ਼ਬਦ ਦਾ ਕੰਠ ਜਿਹੜਾ ਕੀਤਾ ਹੋਇਆ ਹੈ ਤੇ ਬੜੇ ਵਧੀਆ ਜਿਹੜੇ ਵਿਚਾਰ ਨੇ ਇਹਨਾਂ ਦੇ ਗੱਲਬਾਤ ਕਰਾਂਗੇ ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਅੱਜ ਤੁਹਾਡੇ ਕੋਲ ਪਹੁੰਚਿਆ ਚੇਤੇ ਤੌਰ ਤੇ ਪਹੁੰਚੇ ਆ ਕਿ ਤੁਹਾਡੀ ਇੱਕ ਤੇ ਆਵਾਜ਼ ਬਹੁਤ ਜਿਹੜੀ ਰੱਬੀ ਰੂਹ ਜਿਹੜੀ ਕਹਿੰਦੇ ਵੀ ਮਲਾਕ ਕਰਦੀ ਆ ਹਨਾ ਤੇ ਅੱਜ ਮਤਲਬ ਕਿਸ ਤਰ੍ਹਾਂ ਦਾ ਲੱਗਦਾ ਹੈ ਮਾਣ ਮਹਿਸੂਸ ਹੁੰਦਾ ਜਦੋਂ ਤੁਸੀਂ ਜਦੋਂ ਕੀਰਤਨ ਕਰਦੇ ਹੋ ਪਰ ਪਰਿਵਾਰ ਵੀ ਨਾਲ ਜੁੜਿਆ ਗੁਰਸਿੱਖ ਪਰਿਵਾਰ ਹੈ ਤੇ ਕਿਦਾਂ ਦਾ ਲੱਗਦਾ ਬਹੁਤ ਸਤਿਗੁਰੂ ਦੀ ਕਿਰਪਾ ਜੀ ਤੇ ਰੱਖਾ ਰੋਸ਼ਨੀ ਹਾਂ ਨਹੀਂ ਪਰ ਸਤਿਗੁਰਾਂ ਦੀ ਬੜੀ ਕਿਰਪਾ ਦਿੱਤ ਨੇ 10 ਸਤੂਰਾਂ ਨੇ ਬਖਸ਼ ਦਿੱਤੀ ਹੈ ਨਾਲ ਨਾਲ ਪਰਿਵਾਰ ਵੀ ਆ ਬੱਚੇ ਵੀ ਆ ਬਹੁਤ ਬਲੰਦ ਬੜੀ ਕਿਰਪਾ ਹੈ ਭਾਈ ਸਾਹਿਬ ਕਿਸ ਤਰ੍ਹਾਂ ਜਿਹੜੀ ਅੱਖਾਂ ਦੀ ਲਾਈਟ ਜਿਹੜੀ ਚਲੇ ਗਈ ਤੇ ਕਿੰਨੇ ਜੇਰ ਤੋਂ ਚਲੇ ਗਈ ਇਹ ਪੜਦਿਆਂ ਪੜਦਿਆਂ ਹੋਇਆ ਜੀ ਮੈਂ ਪਹਿਲੋਂ ਪੰਜਵੀਂ ਤੱਕ ਆਪਣੇ ਨਗਰ 'ਚ ਪੜਿਆ ਉਦੋਂ ਵੀ ਨਿਗਾਹ ਬਿਲਕੁਲ ਠੀਕ ਸੀ ਜੀ ਬਾਅਦ ਵਿੱਚ ਜਦੋਂ ਮੈਂ 6ਵੀਂ ਕਲਾਸ ਦੇ ਵਿੱਚ ਫਦਿਆਵਾਂ ਪੜਨੋਂ ਆਤੇ ਗਿਆ ਤੇ ਉਦੋਂ ਪਤਾ ਲੱਗਾ ਵੀ ਨਿਗਾਹ ਘਟਿਆ ਜਦੋਂ ਡਾਕਟਰ ਨੇ ਚੈੱਕ ਕੀਤਾ ਬਿਲਕੁਲ ਮੁੜ ਕੇ 7ਵੀਂ ਦੇ ਵਿੱਚ ਚਾਰ ਪੰਜ ਪੇਪਰ ਜਿਹੜੇ ਉਹ ਬਾਹਰ ਹੋਏ ਤੇ ਇੱਕ ਪੇਪਰ ਇੰਗਲਿਸ਼ ਦਾ ਅਸੂਹਾਲ ਦੇ ਵਿੱਚ ਹੋਇਆ ਜੀ ਤੇ ਜਦੋਂ ਪੇਪਰ ਹੋਇਆ ਤੇ ਮੈਨੂੰ ਉਹਦੇ ਤੇ ਕੋਈ ਪਤਾ ਨਹੀਂ ਲੱਗਾ ਕੀ ਲਿਖਿਆ ਵਾਸ਼ਿੰਗ ਪੇਪਰ ਤੇ ਜੀ ਫਿਰ ਮੈਂ ਘਰ ਜਾ ਕੇ ਦੱਸਿਆ ਤੇ ਦਵਾਈ ਦੂ ਲੈਣੀ ਸ਼ੁਰੂ ਕੀਤੀ ਲਾ ਸ਼ੁਰੂ ਕੀਤਾ ਪਰ ਨਿਗਾ ਟਿੱਕੀ ਨਹੀਂ ਇਲਾਜ ਕਰਾਉਣ ਸਮੇਂ ਤੇ ਉਸ ਤੋਂ ਬਾਅਦ ਫਿਰ ਕਿਦਾਂ ਜ਼ਿੰਦਗੀ ਦਾ ਸਫਰ ਭਰਿਆ ਕਰਦਿਆਂ ਨੇ ਕਿਹਾ ਵੀ ਚਲੋ ਇਹਨਾਂ ਨੂੰ ਸੇਵਾ ਵਿੱਚ ਲਾ ਦਿੰਦੇ ਆ ਕੋਈ ਨਾ ਕੋਈ ਚਲੋ ਸੇਵਾ ਵਿੱਚ ਕੋਈ ਕਰਦਿਆਂ ਕਰਦਿਆਂ ਕੋਈ ਨਾ ਕੋਈ ਕਾਲ ਮਿਲੇਗਾ ਸਾਡੇ ਨਗਰੀ ਮਹਾਂਪੁਰ ਖਰਿੰਦੇ ਸੰਨਕਾਰ ਸੇਵਾ ਕਰੋਂਦੇ ਸੰਨ ਬਾਬਾ ਦੀਵਾਨ ਸਿੰਘ ਜੀ ਬਾਬਾ ਖਜਾਨ ਸਿੰਘ ਜੀ ਉੱਥੇ ਪਰ ਚਾਰ ਸਾਲ ਉਹਨਾਂ ਦੇ ਕੋਲ ਮੈਂ ਸੇਵਾ ਕੀਤੀ ਹੈ ਜੀ ਤੇ ਨਿਗਾ ਫੇਰ ਵੀ ਨਹੀਂ ਟਿੱਕੀ ਉਦੋਂ ਬਾਅਦ ਵਿੱਚ ਫਿਰ ਗੁਰੂਆਂ ਖਾਂ ਪਿਆਰ ਨੇ ਦੱਸਿਆ ਕਿ ਇਹਨਾਂ ਨੂੰ ਕੋਈ ਹਰਮਣੀ ਆਪਾਂ ਤਪਲਾ ਸਿਖਾਓ ਜਿਹੜਾ ਜ਼ਿੰਦਗੀ ਉਹਦੇ ਤਰਿਕੇ ਨਾਲ ਸੋਕੀਏ ਬਿਲਕੁਲ ਬਤੀਤ ਹੋ ਸਕੇ ਤੇ ਕਿੰਨਾ ਕੁ ਚਿਰ ਹੋ ਗਿਆ ਹੁਣ ਤੁਹਾਨੂੰ ਕੀਰਤਨ ਕਰਦਿਆਂ ਨੂੰ ਸਾਨੂੰ 30 ਸਾਲ ਤੋਂ ਇੱਥੇ ਹੋ ਗਿਆ ਜੀ ਕੀਰਤਨ ਕਰਦਿਆਂ ਜੀ ਐ 1994 ਦੇ ਵਿੱਚ ਦਮਦਮ ਟਿਕਾ ਸਾਉਮਿਤਾ ਸਾਉ ਤੋਂ ਇੱਥੇ ਆਏ ਤੇ ਫਿਰ 30 ਸਾਲ ਉੱਥੇ ਨਿਰੰਤਰ ਹੋ ਗਏ ਸਿੱਖਿਆ ਫਿਰ ਕਿੱਥੋਂ ਲਈ ਕੀਰਤਨ ਦੀ ਮਨੂ ਜਿਹੜੀ ਸਿੱਖਿਆ ਹੀ ਦਮਦੰਡੂ ਸਾਹਿਬ ਦੇ ਵਿੱਚੋਂ ਲਈ ਹੈ ਸਾਡੇ ਪਿਤਾ ਜੀ ਬਾਬਾ ਦਵਾਨ ਸਿੰਘ ਜੀ ਉਹ ਸਾਡੇ ਮਹਾਪੁਰਖ ਬਾਬਾ ਠਾਕੁਰ ਸਿੰਘ ਜੀ ਸਾਨੂੰ ਉਸ ਕੋਲ ਜੀ ਉੱਥੇ ਫਿਰ ਮਹਾਪੁਰਖ ਮਹਾਪੁਰਖਾਂ ਦੇ ਕੋਲ ਛੱਡ ਆਏ ਉੱਥੇ ਵੀ ਤਿੰਨ ਸਾਲ ਦਾ ਸਮਾਂ ਕੀਰਤਨ ਸਿੱਖਿਆ ਸਾਡੇ ਰਾਗੀ ਜੀ ਸਤਾਰਾ ਸੀ ਸਾਡੇ ਰਾਗੀ ਕੂਰਨ ਸਿੰਘ ਜੀ ਜੀ ਉਹਨਾਂ ਦੇ ਕੋਲੋਂ ਮੈਂ ਵਿਦਿਆ ਪ੍ਰਾਪਤ ਕੀਤੀ ਰਾਗ ਦੀ ਹਮ ਬੜੀ ਸਤਿਗੁਰੂ ਜੀ ਦੀ ਅਨੰਦ ਕ੍ਰਿਪਾ ਸੀ ਨਾਮ ਸਿਮਨਣ ਵਾਲੇ ਸਨ ਔਰ ਮੈਨੂੰ ਵੀ ਥੋੜਾ ਥੋੜਾ ਕਰਕੇ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਕੰਢੀ ਸਾਰਾ ਇਹ ਐਮ ਐਸ ਕਿਸ਼ਨ ਸਿੱਖਿਆ ਜਿੱਦਾਂ ਬਾਬਾ ਜੀ ਨਿਗਾ ਨਹੀਂ ਰਹੀ ਅੱਖਾਂ ਦੀ ਹੈਨਾ ਤੇ ਸਿੱਖਣ ਦੇ ਵਿੱਚ ਮੁਸ਼ਕਲਾਂ ਦੇ ਔਕੜਾ ਤੇ ਬਹੁਤ ਆਉਂਦੀਆਂ ਹੋਣਗੀਆਂ ਜਿੱਦਾਂ ਮੰਨ ਲਓ ਸੁਰਾ ਨੂੰ ਆਪਾਂ ਦੇਖਦੇ ਹਾਂ ਹਾਰਮੋਨੀਅਮ ਦੇ ਜਿਹੜੀਆਂ ਉਂਗਲਾਂ ਟਿਕਾਉਣੀਆਂ ਜਿਹੜੀਆਂ ਬੜੀਆਂ ਔਕੀਆਂ ਹੋ ਜਾਂਦੀਆਂ ਹਾਂਜੀ ਹਾਂ ਤੇ ਕਿਤਰਾ ਦਾ ਰਿਹਾ ਦੌਰ ਹੈ ਮੁਸ਼ਕਲ ਤੇ ਆਉਂਦੀ ਆ ਪਰ ਰਾਗੀ ਜੀ ਹੁਣੀ ਬੜੇ ਪਿਆਰ ਦੇ ਨਾਲ ਉਹਨਾਂ ਨੇ ਸਹਾਰਾ ਮੈਨੂੰ ਉਹ ਵੀ ਬਲੈਂਡ ਸਨ ਜੀ ਪਰ ਉਹਨਾਂ ਨੇ ਮੈਨੂੰ ਬੜੀ ਮਿਹਨਤ ਨਾਲ ਥੋੜਾ ਥੋੜਾ ਕਰਕੇ ਚਾਰ ਚਾਰ ਸੁਰ ਜਦੋਂ ਮੈਂ ਸ਼ੁਰੂ ਕੀਤਾ ਬ 400 ਪਿੰਨਾਂ ਸਿੱਖੀਆਂ ਜੀ 4 ਅਗਲੇ ਦਿਨਾਂ ਸਿੱਖੀਆਂ ਤੇ ਥੋੜਾ ਥੋੜਾ ਕਰਕੇ ਨਾ 12 ਸਰਗਮਾਂ ਸਿੱਖੀਆਂ ਤੇ ਥੋੜਾ ਥੋੜਾ ਰਾਗੀ ਜੀ ਉਹਨਾਂ ਨੇ ਮੈਨੂੰ ਪਹਿਲੋਂ ਨੋਟੇਸ਼ਨ ਕਰਾ ਦੇਣੀ ਫਿਰ ਉਹਨੂੰ ਪਗਾਉਣਾ ਤੇ ਫਿਰ ਅਗਲੇ ਦਿਨ ਸ਼ਬਦ ਲਵਾਉਣਾ ਵੀ ਹੁਣ ਤੋਂ ਸ਼ਬਦ ਅੱਲਾਹ ਕਿਹੜਾ ਸ਼ਬਦ ਜਿਹੜਾ ਉਸ ਸਮੇ ਜਿਹੜਾ ਸਿੱਖਿਆ ਹੋਊਗਾ ਜਿਹੜਾ ਸਾਂਝਾ ਕਰੋਗੇ ਸੰਗਤਾਂ ਨਾਲ ਹਾਂਜੀ ਆਪਾਂ ਜੀ दर्शनदेवा गोर दर्शन देख कर्म होए पूरन प्रगरा उरन कर्म होए ये प्रग ਮੇਰਾ ਦਰਸ਼ਨ ਦੇ ਕੋ دیਵਾ ਗੁਰੂ ਤੇਰਾ ਦਰਸ਼ਨ ਦੇ ਕੋ دیਵਾ ਗੁਰੂ ਤੇਰਾ ਭਾਈ ਸਾਹਿਬ ਜਿਤਨਾ ਸਿੱਖਿਆ ਪੂਰੀ ਕੰਪਲੀਟ ਹੋਣ ਤੋਂ ਬਾਅਦ ਜਦੋਂ ਸਿੱਖ ਜਾਣੇ ਉਸ ਤੋਂ ਬਾਅਦ ਫਿਰ ਕਿਹੜੀ ਜਗ੍ਹਾ ਦੀ ਪਹਿਲੀ ਤੇ ਜਦੋਂ ਮੌਕਾ ਮਿਲਿਆ ਵੀ ਇਸ ਜਗ੍ਹਾ ਤੇ ਜਾ ਕੇ ਤੇ ਕੀਰਤਨ ਕਰਨਾ ਹੈ ਤੁਸੀਂ ਅਹੀਂ 3 ਸਾਲ ਤੇ ਸਿੱਖਣ ਤੋਂ ਬਾਅਦ ਉੱਥੇ ਗੁਰੂ ਘਰ ਜਿਹੜਾ ਗੁਰਦਵਾਲਾ ਗੁਰਦਰਸ਼ਨ ਪ੍ਰਕਾਸ਼ ਮੈਤਾ ਸਾਹਿਬ ਵਿਖੇ ਉੱਥੇ 3 ਸਾਲ ਦਾ ਸਮਾਂ ਗੁਰਬਾਣੀ ਦਾ ਕੀਰਤਨ ਕੀਤਾ ਔਰ ਨਾਲ ਨਾਲ ਬਾਹਰ ਪ੍ਰੋਗਰਾਮਾਂ ਤੇ ਵੀ ਜਾਂਦਿਆ ਰਹੇ ਔਰ ਮਾਪੁਰਖਾਂ ਦੀ ਖੁਸ਼ੀ ਲਈ ਬਾਬਾ ਠਾਕੁਰ ਸਿੰਘ ਜੀ ਨੇ ਬਣਾ ਪਿਆਰ ਕੀਤਾ ਉਹਨੇ ਜੀ ਉਹਨਾਂ ਨੇ ਜਿੱਥੇ ਸਿੰਘਾਂ ਸਾਰਿਆਂ ਨਾਲ ਪਿਆਰ ਕਰਦੇ ਜਿਸ ਤਰ੍ਹਾਂ ਮਾ ਆਪਣੇ ਬੱਚੇ ਦੇ ਨਾਲ ਪਿਆਰ ਕਰਦੀ ਹੈ ਬੱਚਿਆਂ ਨਾਲ ਪਿਆਰ ਕਰਦੀ ਹੈ ਇਹ ਤਰ੍ਹਾਂ ਮਾਂ ਵਰਗਾ ਨੇ ਬੜਾ ਪਿਆਰ ਕੀਤਾ ਮਾਸਤਕਾਰੂ ਕੀਤਾ ਇਹ ਉਸ ਤੋਂ ਉਪਰੰਤ ਜਦੋਂ ਉਥੋਂ ਸਿੱਖਿਆ ਗ੍ਰਹਿਣ ਕਰਕੇ ਉੱਥੇ ਗੁਰੂ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਤੁਸੀਂ ਆਏ ਹੋ ਪਹਿਲਾ ਮੌਕਾ ਵਿਦੇਸ਼ ਜਾਣ ਦਾ ਕਦੋਂ ਮਿਲਿਆ ਦੇਖ ਜਾਣ ਦਾ ਸਮਾਹ ਨੂੰ ਜਦੋਂ ਅਸੀਂ ਇੱਥੇ ਆ ਗਏ ਹਾਂ 1994 ਦੇ ਵਿੱਚ ਕੜੂਰ ਸਾਹਿਬ ਵਿਖੇ ਜੋ ਪਾਵਨ ਧਰਤੀ ਤਨਗੁਰ ਅੰਗੁਰ ਦੇਵ ਜੀ ਮਹਾਰਾਜ ਗਿੱਠਾ ਸਾਹਿਬ ਆ ਜੀ ਉੱਥੇ ਸਾਨੂੰ ਡਿਊਟੀ ਮਿਲੀ ਹੈ 30 ਸਾਲ ਤੋਂ ਹੀ ਉੱਥੇ ਡਿਊਟੀ ਕਰਦੇ ਰਹੇ ਅਸੀਂ 2003 ਦੇ ਵਿੱਚ ਗਏ ਇੱਥੇ ਖਡੂਰ ਸਾਹਿਬ ਇਸਾਂ ਜਦੋਂ ਹਾਂਗਕਾਂਗ ਸਿੰਗਾਪੁਰ ਮਲੇਸ਼ੀਆ ਇੱਧਰ ਜਾ ਕੇ ਜੀ ਜੀ ਕਿਹੜੇ ਕਿਹੜੇ ਕਰੀਬ ਕਿੰਨੇ ਦੇਸ਼ਾਂ ਦੇ ਵਿੱਚ ਜਾ ਚੁੱਕੇ ਹੋ ਹੁਣ ਤੱਕ ਪਸੇ ਹਾਂਗਕਾਂਗ ਮਲੇਸ਼ੀਆ ਸਿੰਗਾਪੁਰ ਕੈਨੇਡਾ ਯੂਕੇ ਇਹਨਾਂ ਦੇ ਸਮਝਾ ਕੇ ਆਏ ਜੀ ਤੇ ਕਿਸ ਤਰ੍ਹਾਂ ਦਾ ਮਤਲਬ ਫਿਰ ਫੀਲ ਜਦਾਂ ਆਉਂਦੀ ਵੀ ਜਦਾਂ ਜਾਣਦਿਆਂ ਰਾਤ ਜਦੋਂ ਆਪਾਂ ਜਾਂਦੇ ਆ ਮੁਸ਼ਕਲਾਂ ਔਕੜਾਂ ਵੀ ਹੁੰਦੀਆਂ ਹੁੰਗੀਆਂ ਨਹੀਂ ਮੁਸ਼ਕਲ ਕੋਈ ਨਹੀਂ ਜੇ ਸਿੰਘ ਨਾਲ ਹੁੰਦੇ ਜਿੱਥੇ ਦੇ ਕੋਈ ਮੁਸ਼ਕਲ ਇਹ ਕਿੱਡਾ ਮਾਣ ਵੀ ਮਹਿਸੂਸ ਹੁੰਦਾ ਹੋਊਗਾ ਕਿ ਪੰਜਾਬ ਦੇ ਵਿੱਚੋਂ ਉੱਠ ਕੇ ਕੈਨੇਡਾ ਦੇ ਵਿੱਚ ਜਾ ਕੇ ਗਾਉਣਾ ਕਿਸ ਤਰ੍ਹਾਂ ਦਾ ਫੀਲ ਹੁੰਦਾ ਫਿਰ ਨਹੀਂ ਬਹੁਤ ਮਾਣ ਪ੍ਰਾਪਤ ਖੁਸ਼ੀ ਪ੍ਰਾਪਤ ਉੱਥੋਂ ਦੇ ਲੋਕ ਫਿਰ ਕਿਸ ਤਰ੍ਹਾਂ ਦੇਖਦੇ ਆ ਇਹ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਕੀਰਤਨ ਦੇ ਦਾਤ ਬਖਸ਼ੀ ਆ ਤੇ ਫਿਰ ਹੀ ਇੱਥੇ ਆਏ ਆ ਗੁਰਬਾਣੀ ਦੇ ਸਹਾਰਾ ਲੈ ਕੇ ਉੱਥੇ ਵੀ ਸੰਗਤਾਂ ਬੜਾ ਪਿਆਰ ਕਰਦੀਆਂ ਕਿਉਂਕਿ ਸੁਣਦਿਆਂ ਵੀ ਆstdcਾਰ ਵੀ ਕਰਦੀਆਂ ਇੱਥੇ ਤੇ ਆਪਣਾ ਬਹੁਤਾ ਲੋਕਾਂ ਦਾ ਸੁਣਨ ਵਾਲ ਨਹੀਂ ਧਿਆਨ ਕਿਉਂਕਿ ਵੱਡੇ ਵੱਡੇ ਗੁਰਦਾਰ ਹੁੰਦੇ ਆ ਤੇ ਸੰਗਤ ਜਿਹੜੀ ਸੁਣਨ ਵਾਲੀ ਬਹੁਤ ਘੱਟ ਹੁੰਦੀ ਹੈ ਤੁਹਾਡੀ ਸਵਾਲ ਦੇ ਵਿੱਚੋਂ ਇੱਕ ਸਵਾਲ ਨਿਕਲਦਾ ਹੈ ਸੰਗਤ ਕਿਉਂ ਘੱਟ ਹੁੰਦੀ ਹੈ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਤੇ ਸੰਗਤ ਦਾ ਕਿਉਂ ਰੁਝਾਵ ਘੱਟ ਹੁੰਦਾ ਹੈ ਕੀ ਕਾਰਨ ਹੋਣ ਪਤਾ ਨਹੀਂ ਕਾਰਨ ਕੀ ਹੈ ਮਮਤਵੇਲੇ ਕੋਈ ਉਠਣਾ ਨਹੀਂ ਚਾਹੁੰਦਾ ਬਹੁਤ ਘੱਟ ਜਿਹੀ ਸੰਗਤਾਂ ਕਾਰਨ ਇਹੋ ਵੀ ਆਪਾਂ ਮੋਬਾਈਲਾਂ ਟੀਵੀ ਤੇ ਲੱਗੇ ਰਹਿੰਨੇ ਆ ਨਹੀਂ ਕਿਤੇ ਨਾ ਕਿਤੇ ਕਾਰਨ ਇਹ ਵੀ ਹੋ ਸਕਦੇ ਨਾ ਵੀ ਜਿੱਦਾਂ ਧਰਮ ਛੱਡ ਕੇ ਸਿੱਖ ਧਰਮ ਛੱਡ ਕੇ ਹੋਰ ਧਰਮਾਂ ਦੇ ਵਿੱਚ ਲੋਕੀ ਪਰਿਵਰਤਨ ਕਰ ਜਾਂਦੀ ਹੋਰ ਧਰਮਾਂ ਦੇ ਵਿੱਚ ਜਾਈ ਜਾਂਦੇ ਆ ਇਹ ਕੀ ਕਾਰਨ ਹੋ ਸਕਦਾ ਉਹ ਤੇ ਇਹੋ ਕਾਰਨ ਜੇ ਆਪਾਂ ਇੱਕ ਦੇ ਪ੍ਰਚਾਰ ਦੀ ਵੀ ਘਾਟ ਆ ਕਿਉਂ ਹਰ ਨਗਰਾਂ ਵਿੱਚ ਪ੍ਰਚਾਰ ਹੋਵੇ ਤੇ ਨਾਲ ਨਾਲ ਜਿੱਥੇ ਆਪਾਂ ਗਰੀਬ ਦੀ ਸਾਰ ਨਹੀਂ ਲਈ ਜੇ ਗਰੀਬ ਦੀ ਧੀ ਵਿਆਹੀ ਜਾਵੇ ਜੇ ਗਰੀਬ ਦਾ ਇਲਾਜ ਹੋ ਜੇ ਨ ਗਰੀਬ ਗਰੀਬ ਦਾ ਬੱਚਾ ਪੜ੍ਹੇ ਤੇ ਉਹਨੂੰ ਫਿਰ ਉਹ ਆਪੇ ਹੀ ਧਰਮਪ੍ਰਤਨ ਨਾ ਕਰੇ ਦੂਸਰੇ ਧਰਮ ਜਿਹੜੇ ਲਾਲਚ ਦੇਂਦੇ ਲੋਕੀ ਲਾਲਚ ਵਸੋ ਕੇ ਫਿਰ ਧਰਮਪ੍ਰਤਨ ਕਰਨ ਕਰ ਰਹੇ ਜਾ ਰਹੇ ਤੇ ਗੁਰੂ ਘਰ ਨਾਲ ਘੱਟ ਜਾ ਰਹੇ ਕੀ ਕਾਰਨ ਹੈ ਕੀ ਲੱਗਦਾ ਹੈ ਕਿ ਜੇ ਹੁਣ ਵੀ ਜਿਹੜੇ ਆਪਣਾ ਲੋਕ ਨੇ ਟੁੱਟ ਕੇ ਜਾ ਚੁੱਕੇ ਨੇ ਆਪਣੀ ਸਿੱਖ ਧਰਮ ਨੂੰ ਛੱਡ ਗਏ ਉਹਨਾਂ ਨੂੰ ਕਿਸ ਤਰ੍ਹਾਂ ਜੋੜਿਆ ਜਾ ਸਕਦਾ ਹੈ ਉਹਨਾਂ ਤੇ ਹੋਵੇ ਕੋਈ ਨਾ ਕੋਈ ਉਹਨਾਂ ਨੂੰ ਸਹਾਰਾ ਦਿੱਤਾ ਜਾਵੇ ਕੋਈ ਉਹਨਾਂ ਦੇ ਹਲਪ ਕੀਤੀ ਜਾਵੇ ਇਸ ਤਰ੍ਹਾਂ ਉਹਨਾਂ ਨੇ ਬੱਚਿਆਂ ਦਾ ਜੇ ਘਰ ਨਹੀਂ ਜੇਕੇ ਕੋਲ ਕੰਮ ਨਾ ਕਿ ਦਿੱਤਾ ਜਾਵੇ ਜੇ ਕੇ ਬਿਲਕੁਲ ਵੱਡੇ ਸਕੂਲ ਹੋਣੇ ਚਾਹੀਦੇ ਆ ਹਨਾ ਸਿੱਖ ਧਰਮ ਵੱਲੋਂ ਜਿੱਦਾਂ ਆਪਾਂ ਕਹਿੰਨੇ ਆ ਪ੍ਰਚਾਰ ਚਾਹੀਦੇ ਆ ਸਕੂਲ ਚਾਹੀਦੇ ਜਿਹਦੇ ਵਿੱਚ ਉਹਨਾਂ ਦੀ ਫ੍ਰੀ ਸਿੱਖਿਆ ਹੋ ਸਕੇ ਪੜ ਸਕਣ ਜਿੱਦਾਂ ਹੁਣ ਆਪਾਂ ਦੇਖਦੇ ਆਂ ਕਿ ਪ੍ਰਾਈਵੇਟ ਸਕੂਲ ਨੇ ਵੱਡੀਆਂ-ਵੱਡੀਆਂ ਉਹਨਾਂ ਦੀਆਂ ਫੀਸਾਂ ਮੋਟੇ-ਮੋਟੇ ਦਾਖਲੇ ਫਿਰ ਕਿਤਾਬਾਂ ਦਾ ਬੋਝ ਯੂਨੀਫਾਰਮ ਦਾ ਬੋਝ ਜੇ ਇਹੋ ਹੀ ਸਾਡੇ ਸਿੱਖ ਧਰਮ ਦੇ ਵਿੱਚ ਜੇ ਸਕੂਲ ਬਣਾਏ ਜਾਣ ਹਣਾ ਤੇ ਉਹਦੇ ਨਾਲ ਵੀ ਜਿਹੜੇ ਲੋਕ ਜੇ ਟੁੱਟ ਕੇ ਨਹੀਂ ਜਾਣਗੇ ਤੇ ਗੁਰੂ ਦੇ ਨਾਲ ਲੜ ਲੱਗੇ ਰਹਿਣਗੇ ਸਕੂਲ ਹੋਣ ਹਸਪੀਟਲ ਹੋਣ ਜਿਹੜੇ ਗਰੀਬ ਬੱਚਾ ਇਲਾਜ ਕਰਾ ਸਕਤੇ ਗਰੀਬ ਦਾ ਲਾਜ ਹੋ ਜਾਵੇ ਕਿਉਂਕਿ ਇੰਨੇ ਮਹਿੰਗੇ ਸਕੂਲਾਂ ਵਿੱਚ ਗਰੀਬ ਕਿੱਥੇ ਪੜਾ ਸਕਦਾ ਹੈ ਇਹੋ ਕਾਰਨ ਹੈ ਜੀ ਤਰ ਤਰਮ ਪ੍ਰਵਰਤ ਕਾਰਨ ਸੋ ਇੱਕ ਜਿਹੜੇ ਇਹੋ ਜਿਹੇ ਜਨਰਾਂ ਪਰ ਰਾਗਾਂ ਦੀ ਗੱਲ ਕਰਦੇ ਆ ਤੇ ਰਾਗ ਦੇ ਵਿੱਚ ਕਿਸੇ ਦੇ ਵਿੱਚ ਕੋਈ ਸੰਤਾਨਾ ਸਾਂਝਾ ਕਰੂੰਗਾ ਤੁਸੀ 하더 학교는... ਕੋਲਾ ਰਬਣਾ ਜੋੜਨ ਵਾਲੇ ਜਿਹੜੇ ਉਸ ਅਕਾਲ ਪੁਰਖ ਨਾਲ ਜੋੜਨ ਵਾਲੇ ਜਿਹੜੇ ਆਵਾਜ਼ ਹੈ ਤੇ ਭਾਈ ਸਾਹਿਬ ਦੀ ਆਵਾਜ਼ ਬਹੁਤ ਹੀ ਸੁਰੀਲੀ ਹੈ ਤੇ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ ਭਾਈ ਸਾਹਿਬ ਦਾ ਕਹਿਣਾ ਵੀ ਹੈ ਪਰ ਇਥੇ ਇੱਕ ਸਵਾਲ ਵੀ ਉੱਠਦਾ ਹੈ ਕਿ ਜਿੱਥੇ ਲੋਕੀ ਅੱਗੇ ਵੀ ਆਪਾਂ ਗੱਲਬਾਤ ਟੁੱਟਦੇ ਜਾ ਰਹੇ ਨੇ ਸਿੱਖਿਆ ਨਹੀਂ ਹੈਗੀ ਗੁਰਦਾਰੇ ਸਾਹਿਬਾਂ ਦੇ ਸਾਹਿਬ ਦੇ ਵਿੱਚ ਜਾਂ ਫਿਰ ਜਿੱਦਾਂ ਆਪਾਂ ਕਹਿੰਦੇ ਆ ਵੀ ਹੈ ਤੇ ਜ਼ਰੂਰ ਹੈ ਪਰ ਕਿਤੇ ਨਾ ਕਿਤੇ ਲੱਗਦਾ ਵੀ ਟੁੱਟਦੀ ਲੜੀਆਂ ਟੁੱਟਦੀਆਂ ਜਾਂਦੀਆਂ ਕਿ ਪ੍ਰਚਾਰਕ ਨਹੀਂ ਹੋਣ ਕਾਰਨ ਹਨ ਕਥਾਵਾਜਕ ਹੋਣ ਸਾਡੇ ਜਿੱਦਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਉੱਥੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਜਾਵੇ ਗੁਰੂ ਨਾਲ ਗੁਰਮਤੇ ਨਾਲ ਜੋੜਨ ਦੀ ਹਨਾ ਉੱਥੇ ਕਿਤੇ ਨਾ ਕਿਤੇ ਘਾੜ ਲੱਗਦੀ ਹੈ ਹਨਾ ਪੈਸਾ ਹਾਂਜੀ ਹਾਂਜੀ ਘਾੜਤ ਹੈਗੀ ਹੈ ਕਿਉਂਕਿ ਹਰ ਨਗਰ ਦੇ ਵਿੱਚ ਪ੍ਰਚਾਰਕ ਜਿਸ ਤਰ੍ਹਾਂ ਸਨੌਨੀ ਕਮੇਟੀ ਉਹ ਵੀ ਉਪਰਾਂ ਲੱ ਕਰੇ ਵੱਡੀਆਂ ਵੱਡੀਆਂ ਸੰਸਥਾਵਾਂ ਵੀ ਪ੍ਰਵਾਹ ਕਰਨ ਤਾਂ ਤਾਂ ਦੇ ਬੱਚੇ ਆ ਉਗਰ ਸਿੱਖੀ ਵਾਲੇ ਵੀ ਜੋੜਨ ਔਰ ਕੇਸ ਰੱਖਣ ਨਸਿਆਂ ਤੋਂ ਬਚਣ ਬਿਲਕੁਲ ਜਿਸ ਤਰ੍ਹਾਂ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਜਿਹੜੀ ਵੱਡੀ ਵੱਡੀ ਸੰਸਥਾ ਪ੍ਰਬੰਧ ਕਰਨਾ ਚਾਹੀਦਾ ਕਿ ਨਗਰਾਂਾਂ ਨੂੰ ਜਾ ਕੇ ਪ੍ਰਚਾਰ ਹੋਵੇ ਤੇ ਬੱਚਿਆਂ ਨੂੰ ਗੁਰੂ ਘਰ ਨਾਲ ਜੁੜੇ ਇਹ ਬਿਲਕੁਲ ਜਿਸ ਤਰ੍ਹਾਂ ਤੁਸੀਂ ਬਚਪਨ ਦੇ ਵਿੱਚ ਤੁਸੀਂ ਦੱਸਿਆ ਕਿ ਤੁਹਾਡੀ ਨਿਗਾ ਚਲ ਗਈ ਉਸ ਤੋਂ ਬਾਅਦ ਤੁਸੀਂ ਸਿੱਖਿਆ ਗ੍ਰਹਿਣ ਕੀਤੀ ਉਸ ਤੋਂ ਬਾਅਦ ਤੁਹਾਡੀ ਮੈਰਿਜ ਹੋਈ ਤੇ ਕਿੰਨੇ ਬੱਚੇ ਹੋਣ ਤੁਹਾਡੇ ਐਸਲ ਤੇ ਜਿਹੜੇ ਮਰੇ ਦੋ ਬੇਟੀਆਂ ਤੇ ਇੱਕ ਬੇਟਾ ਸੀ ਜੀ ਤੇ ਗੁਰਸੇਖੀ ਨੇ ਸਾਰੇ ਹਾਂਜੀ ਬੇਟਾ ਗੁਰਦਆਰੇ ਨਾਲ ਜੁੜਿਆ ਹੋਇਆ ਜੀ ਹਾਂਜੀ ਉਹ ਜਿੱਥੇ ਨਿਸ਼ਾਨੇ ਸਿੱਖੀ ਮਾਪੁਰ ਕਨ ਅਕੈਡਮੀ ਖੁੱਲੀ ਹੈ ਜੀ ਉੱਥੇ ਨਾਲ-ਨਾਲ ਗੁਰਬਾਣੀ ਦੀ ਸੰਥਿਆ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕੀਰਤਨ ਉਹ ਨਾਲ-ਨਾਲ ਬੀਐਮਏ ਦੀ ਪੜਾਈ ਉਹ ਵੀ ਗੁਰੂ ਘਰ ਦੇ ਨਾਲ ਕਿਦਾਂ ਮਤਲਬ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਿੱਥੇ ਤਨਖਾਹ ਵੀ ਬਹੁਤ ਥੋੜੀ ਹੈ ਤੇ ਕਿਸ ਤਰ੍ਹਾਂ ਕਰ ਪਾਉਣੀ ਹੁਣ ਤੁਸੀਂ ਕਨ ਖਾਪਾ ਥੋੜੀ ਆ ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਲਪਣੀ ਚੱਲੀ ਜਾਂਦਾ ਪ੍ਰੋਗਰਾਮ ਇਹ ਆ ਜਾਂਦੇ ਆ ਬਾਕੀ ਬੜੀ ਕਿਰਪਾ ਹਸ ਗੁਰੂ ਚੱਲੀ ਜਾਂਦਾ ਪ੍ਰੋਗਰਾਮ ਬਾਕੀ ਬਾਹਰ ਜਾਣ ਦਾ ਸਮਾਂ ਮਿਲਿਆ ਜਿਹੜੀ ਕਸਰ ਸਤਿਗੁਰੂ ਜੀ ਰੈਂਦੀ ਉਹ ਕਰ ਦਿੰਦੇ ਕਿਤੇ ਕਿਤੇ ਨਾ ਕਿਤੇ ਦਿਲ ਦੇ ਵਿੱਚ ਹੋਊਗੇ ਗੁਰੂ ਮਹਾਰਾਜ ਦੀ ਜਿੱਦਾਂ ਕਿਰਪਾ ਹੋਵੀ ਹੋ ਹੋ ਜਾਵੇ ਤੇ ਜਿਆ ਨਿਗਾਹ ਥੋੜੀ ਬਦੀ ਆ ਜਾਵੇ ਜਾਂ ਹਨਾ ਕਿਤੇ ਨਾ ਕਿਤੇ ਦਿਲ ਦੇ ਵਿੱਚ ਆਇਆ ਵੀ ਮੇਰੀ ਨਿਗਾਹ ਹੋ ਹੁੰਦੀ ਤੇ ਮੈਂ ਆ ਕਰਦਾ ਜਾ ਉਹ ਕਰਦਾ ਹਨਾ ਨਹੀਂ ਨਹੀਂ ਦੇਸਤਗੁਰਾਂ ਨੇ ਦੋ ਪਾਣੇ ਵਿੱਚ ਜੋ ਸਤਗੁਰਾਂ ਨੇ ਬਖਸ਼ਿਆ ਜਿੰਨੇ ਗਾ ਨਹੀਂ ਤੇ ਸਤਗੁਰਾਂ ਨੇ ਗੀਤਨ ਦੀ ਦਾਤ ਬਖਸ਼ ਕੀਤੀ ਹੈ ਬਿਲਕੁਲ ਸੰਗਤਾਂ ਪਿਆਰ ਕਰਦੀਆਂ ਪਰਿਵਾਰ ਵੀ ਸਿੰਘ ਵੀ ਸੰਗਤਾਂ ਪਰਿਵਾਰ ਪਿਆਰ ਕਰਦੀਆਂ ਸਤਗੁਰਾਂ ਦੀ ਬੜੀ ਕਿਰਪਾ ਮੁੱਲ ਤਾਂ ਇਹ ਕਹਿੰਦਾ ਭਾਬ ਵਧੀਆ ਜੀਵਨ ਚੱਲਦਾ ਪਿਆ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਹਾਂਜੀ ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ ਨੌਜਵਾਨ ਪੀੜੀ ਨੂੰ ਮੈਂ ਉਹ ਬੇਨਤੀ ਕਰਦਾ ਨੌਜਵਾਨ ਪੀੜ੍ਹੀ ਨੂੰ ਕਿ ਜਿੱਥੇ ਆਪਾਂ ਗੁਰਬਾਣੀ ਨਾਲ ਜੁੜੀਏ ਜੇ ਆਪਾਂ ਗੁਰਬਾਣੀ ਨਾਲ ਜੁੜਾਂਗੇ ਸਿੱਖੀ ਨਾਲ ਜੁੜਾਂਗੇ ਤਾਂ ਹੀ ਆਪਾਂ ਕੁਝ ਨਾ ਕੁਝ ਪ੍ਰਾਪਤੀ ਕਰ ਸਕਦੇ ਹਾਂ ਤਾਂ ਹੀ ਨਸ਼ਿਆਂ ਤੋਂ ਬਚ ਸਕਦੇ ਹਾਂ ਤਾਂ ਹੀ ਸਿੱਖੀ ਵੱਸ ਸਕਦੀ ਹੈ ਕਿਉਂਕਿ ਜੇ ਆਪਾਂ ਗੁਰਬਾਣੀ ਦੇ ਨਾਲ ਨਹੀਂ ਜੁੜੇ ਸਿੱਖੀ ਨਹੀਂ ਧਾਰਨ ਕੀਤੀ ਜੋ ਸਤਿਗੁਰਾਂ ਦਾ ਹੁਕਮ ਹੈ ਅਖੰਡੇ ਕੀ ਪਾਲ ਸਕੇ ਸੋਈ ਸਿੱਖ ਪ੍ਰਧਾਨ ਪਹਿਲਾ ਪਹਿਲੀ ਰਹਿਤ ਦੀ ਸਿੱਖ ਦੀ ਇਹ ਹੈ ਕਿ ਗੁਰੂ ਦਾ ਸਿੱਖ ਬਣੇ ਗੁਰਸਤਗੁਰ ਦਾ ਜੋ ਸਿੱਖ ਖਾਏ ਸੋ ਭਲਕੇ ਉੱਠ ਔਰ ਨਾਮ ਧਿਆਵੇ ਜੇ ਇਹਨਾਂ ਪਾਇਆ ਪੂਰਨ ਤੇ ਆਪਾਂ ਚੱਲਾਂਗੇ ਤੇ ਤਾਂ ਹੀ ਆਪਾਂ ਸਿੱਖ ਖਾ ਸਕਦੇ ਆ ਇਹੋ ਮੇਰੀ ਬੇਨਤੀ ਹੈ ਕਿ ਆਪਾਂ ਗੁਰਬਾਣੀ ਨਾਲ ਜੁੜੀਏ ਅਮਰ ਸ਼ਕ ਦੇ ਗੁਰੂ ਵਾਲੇ ਬਣੀਏ ਪਰੇਤਾਂ ਦਾ ਤਿਆ ਤਿਆਗ ਕਰੀਏ ਔਰ ਕੇਸ ਰੱਖਿਏ ਇਹ ਮੇਰੀ ਬੇਨਤੀ ਨੌਜਵਾਨਾਂ ਸਾਰੇ ਸੰਗਤਾਂ ਬਿਲਕੁਲ ਭਾਈ ਸਾਹਿਬ ਲਾਸਟ ਤੇ ਇੱਕ ਸੰਗਤਾਂ ਦੇ ਨਾਲ ਇੱਕ ਸ਼ਬਦ ਜਿਹੜਾ ਤੁਹਾਨੂੰ ਜਿਹੜਾ ਜਦੋਂ ਤੁਸੀਂ ਸਿੱਖਦੇ ਹੋ ਉਸ ਸਮੇ ਜਿਹੜਾ ਬਹੁਤ ਹੀ ਮਤਲਬ ਦਿਲ ਦੇ ਕਰੀਬ ਹੋਵੇ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ ਹੋ ਜਿਹੜਾ ਹਰ ਹਰ ਸਮੇ ਜਿਹੜਾ ਗੁਣਗਣਾਉਂਦੇ ਰਹੋ ਗੁਰੂ ਮਹਾਰਾਜ ਦਾ ਸ਼ਬਦ ਜਿਹੜਾ ਗੁਣਗਣਾਉਂਦੇ ਸੀ ਉਹ ਥੋੜਾ ਸਾਨਿਆ ਕਰੀਏ गुरमीत सुणा हर कीअं कथा कहाण गुरमीत सुनाया हर की ਸਾਨੂੰ ਭਾਈ ਸਾਹਿਬ ਭਾਈ ਹਰਦੀਪ ਸਿੰਘ ਜਿਨ੍ਹਾਂ ਦੀ ਅੱਖਾਂ ਦੀ ਜਿਹੜੀ ਲਾਈਟ ਜਾਣ ਤੋਂ ਬਾਅਦ ਵੀ ਇਹਨਾਂ ਨੇ ਹੌਂਸਲਾ ਨਹੀਂ ਹਾਰਿਆ ਗੁਰੂ ਦੇ ਲੜ ਲੱਗੇ ਸਿੱਖਿਆ ਗ੍ਰਹਿਣ ਕਰਕੇ ਅੱਜ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਹੈ ਸੋ ਇਹਨਾਂ ਦੇ ਨਾਲ ਜਿਹੜੀ ਮੁਲਾਕਾਤ ਹੈ ਜਿਹੜੀ ਸਾਡੀ ਅੱਜ ਜਿਹੜੀ ਖਡੂਰ ਸਾਹਿਬ ਦੇ ਵਿੱਚ ਜਿਹੜੀ ਹੋਈ ਹੈ ਗੁਰੂਆਂ ਦੀ ਧਰਤੀ ਜਿਹੜਾ ਚਰਨ ਛੋਹ ਧਰਤੀ ਹੈ ਜਿਹੜੀ ਉੱਥੇ ਇਹ ਜਿਹੜੇ ਰਹਿ ਰਹੇ ਨੇ ਸੋ ਇਹਨਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ ਕਰਦੇ ਆ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਸੋ ਇਹੋ ਜੀਆਂ ਵੀਡੀਓ ਜੜੀਆਂ ਨੇ ਜੜੀਆਂ ਜਿੱਦਾਂ ਆਪਾਂ ਕਹਿ ਸਕਦੇ ਆ ਕਿ ਸ਼ੇਅਰ ਕਰਨੀਆਂ ਚਾਹੀਦੀਆਂ ਤੇ ਇਹੋ ਜਿਹੀ ਵੀਡੀਓ ਦੇਖਣੀਆਂ ਚਾਹੀਦੀਆਂ ਨੇ ਇਸੇ ਲਈ ਅਸੀਂ ਇਹ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੋਏ ਆ ਲਾਈਵ ਤੇ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਉਮੀਦ ਹੈ ਵੀ ਇਸੇ ਤਰ੍ਹਾਂ ਤੁਸੀਂ ਚੈਨਲ ਨੂੰ ਪਸੰਦ ਕਰਦੇ ਰਹੋਗੇ ਅੱਗੇ ਸ਼ੇਅਰ ਕਰਦੇ ਰਹੋਗੇ ਧੰਨਵਾਦ ਸਤਿ ਸ਼੍ਰੀ ਅਕਾਲ